ਹੁਣ ਝੂਠਿਆਂ ਨੂੰ ਆਪਾਂ ਕਰੀਏ ਦਫਾ ਤੇ ਲੈ ਕੇ ਆਈਏ ਸੱਚੀ ਸਰਕਾਰ, ਜਿਹਨੇ ਕਦੇ ਝੂਠ ਨਹੀਂ ਮਾਰਿਆ, ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ। ਤੇ ਬਾਦਲ ਸਾਹਿਬ ਨੇ ਤਾਂ ਤੁਹਾਡੇ ਨਾਲ ਪਰਿਵਾਰ ਦੀ ਤਰ੍ਹਾਂ ਨਿੱਜੀ ਸੰਬੰਧ ਤੁਹਾਡੇ ਸਾਰਿਆਂ ਦੇ ਨਾਲ ਸੀਗੇ, ਕਈ ਪਰਿਵਾਰਾਂ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਐ ਤੁਹਾਡੇ ਸੁੱਖ ਦੁੱਖ 'ਚ ਉਹਨਾਂ ਨੇ ਸਾਂਝ ਪਾਈ, ਜਿਹੜਾ ਕੋਈ ਆਪਣੇ ਪਰਿਵਾਰ 'ਚ ਵੀ ਨਹੀਂ ਕਰਦਾ ਐ ਲੰਬੀ ਦੇ ਹਲਕੇ ਦੇ ਲੋਕਾਂ ਦੇ ਨਾਲ। ਤੇ ਜਿਵੇਂ ਤੁਸੀਂ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੇ ਮੁੱਲ ਪਾ ਕੇ ਉਹ ਪਿਆਰ ਨੂੰ ਮੋੜਿਆ। ਤੁਹਾਡੇ ਪਿੰਡਾਂ ਦੇ ਕੰਮ ਦੇਖ ਲਓ, ਆਹ ਪਿੰਡਾਂ ਨੂੰ ਤੁਸੀਂ ਦੇਖੋ, ਆਪ ਦੇ ਪਿੰਡ ਨੂੰ ਜਿਹੜੇ ਜਿਹੜੇ ਕੰਮ ਆਹ ਬ੍ਰਿਜ ਬਰੁਜ ਦੀ ਜਿਹੜੇ ਦੱਸ ਰਹੇ ਸੀ, ਟਿਊਬਵੈਲ ਦੇ ਕਨੈਕਸ਼ਨ, ਖਾਲ ਤੁਹਾਡੇ ਪੱਕੇ, ਇਹੋ ਜਿਹੀ ਗਲੀਆਂ ਸਾਰੇ ਪੰਜਾਬ 'ਚ ਦੇਖੋ ਜੇ ਕਿਸੇ ਹੋਰ ਪਿੰਡ 'ਚ ਹੈਗੀਆਂ। ਪਾਈਪਲਾਈਨਾਂ ਹੋਣ, ਅੰਡਰ ਬ੍ਰਿਜ ਹੋਏ, ਵਾਟਰ ਵਰਕਸ ਹੋਏ, 12ਵੀਂ ਦਾ ਸਕੂਲ ਹੋਏ, ਧਰਮਸ਼ਾਲਾ ਹੋਏ, ਸ਼ੈੱਡ ਹੋਏ, ਸੜਕਾਂ ਹੋਣ। ਕਿਹੜੀ ਮੰਗ ਤੁਸੀਂ ਰੱਖਦੇ ਸੀ ਜਿਹੜੇ ਬਾਪੂ ਬਾਦਲ ਪੂਰੀ ਨਹੀਂ ਕਰਦੇ ਸੀ? ਇੱਕ ਇੱਕ ਚੀਜ਼ ਅੱਜ ਦਾਅਵੇ ਨਾਲ ਕਹਿ ਸਕਦੀ ਹਾਂ, ਪੰਜਾਬ ਦਾ ਪਿੰਡ ਛੱਡੋ, ਦੇਸ਼ ਵਿੱਚ ਕੋਈ ਪਿੰਡ ਪ੍ਰਧਾਨ ਮੰਤਰੀ ਦਾ ਪਿੰਡ ਦੇਖ ਲਓ, ਬਾਦਲ ਸਾਹਿਬ ਦੇ ਪਿੰਡਾਂ ਦਾ ਮੁਕਾਬਲਾ ਉਹ ਵੀ ਨਹੀਂ ਕਰ ਸਕਦੇ। ਇਹੋ ਜਿਹੀ ਸੇਵਾ ਕੀਤੀ। ਤੇ ਅੱਜ ਆ ਸੀਨਾ ਤਾਨ ਕੇ ਕਹਿੰਦੇ ਅਸੀਂ ਉਹ ਆ ਜਿਹੜੇ ਬਾਬੇ ਬੋਹੜ ਨੂੰ ਹਰਾ ਕੇ ਆਏ ਆ। ਵਾਹ ਵੀ, ਬਾਬੇ ਬੋਹੜ ਨੂੰ ਤੁਸੀਂ ਨਹੀਂ ਹਰਾ ਸਕਦੇ, ਤੁਹਾਡੇ ਝੂਠ ਨੇ ਹਰਾਤਾ, ਤੁਹਾਡੇ ਲਾਰਿਆਂ ਨੇ ਹਰਾਤਾ। ਜੇ ਹਰਾ ਸਕਦੇ ਹੋ ਤਾਂ ਬਾਬੇ ਬੋਹੜ ਤੋਂ ਵੱਧ ਕੰਮ ਕਰਕੇ ਦਿਖਾਓ। ਬਾਬੇ ਬੋਹੜ ਦਾ ਹਮੇਸ਼ਾ ਸਤਿਕਾਰ ਤੁਹਾਡੇ ਦਿਲਾਂ 'ਚ ਰਹੂਗਾ, ਕਿਉਂਕਿ ਬਾਬੇ ਬੋਹੜ ਨੇ ਗਰੀਬਾਂ ਨੂੰ ਆਟਾ ਦਾਲ ਤਾਂ ਦਿੱਤਾ ਜਦ ਮਹਿੰਗਾਈ ਦੀ ਇਹੋ ਜਿਹੀ ਮਾਰ ਸੀ, ਗਰੀਬ ਭੁੱਖੇ ਮਰਦੇ ਸੀਗੇ। ਤੁਸੀਂ ਤਾਂ ਦੇਣਾ ਕੀ ਸੀ, ਚੱਕ ਕੇ ਉਹ 30 ਕਿਲੋ ਕਣਕ ਨੂੰ ਵੀ 15 ਕਿਲੋ ਕਰਤਾ, 15 ਨੂੰ ਚੱਕ ਕੇ 5 ਕਿਲੋ ਆਟਾ ਕਰਤਾ। ਇਹਨਾਂ ਦੇ ਸ਼ਗਨ ਦੇ ਚੈੱਕ ਵੀ ਬੰਦ ਕਰਤੇ, ਇਹਨਾਂ ਦੇ ਵਜ਼ੀਫੇ ਬੱਚਿਆਂ ਦੇ ਬੰਦ ਕਰਤੇ, ਸਾਈਕਲਾਂ ਬੰਦ ਕਰਤੀਆਂ, ਮਕਾਨਾਂ ਦੇ ਚੈੱਕ ਬੰਦ ਕਰਤੇ, ਗੈਸ ਸਿਲੰਡਰ, ਚੁੱਲ੍ਹਾ, ਨੌਕਰੀਆਂ, ਆਰਓ ਲਾਇਆ ਸੀ, ਆਰਓ ਬੰਦ ਕਰਤਾ। ਉਹ ਝਾੜੂ ਵਾਲਿਆਂ ਨੇ ਤਾਂ ਤੁਹਾਡੇ ਨਰੇਗਾ ਦਾ ਕੰਮ ਵੀ ਬੰਦ ਕਰ ਛੱਡਿਆ। ਨਰੇਗਾ ਦੇ ਪੈਸੇ ਕੀ ਉਮੀਦ ਰੱਖਦੇ ਹੋ? ਸਾਰੇ ਪੰਜਾਬ 'ਚ ਝਾੜੂ ਮਾਰ ਛੱਡਿਆ, ਲੋਕਾਂ ਦੀ ਉਮੀਦਾਂ 'ਚ ਝਾੜੂ ਮਾਰ ਛੱਡਿਆ। ਹੁਣ ਤੁਸੀਂ ਪਹਿਲੀ ਤਰੀਕ ਨੂੰ ਇਹ ਝਾੜੂ ਨੂੰ ਜਵਾਬ ਦਿਓ ਕਿ ਤੁਹਾਨੂੰ ਦੇਖ ਕੇ ਝਾੜੂ ਤੇ ਆਸਾਂ ਕਰਕੇ ਵੋਟਾਂ ਪਾਈਆਂ ਸੀਗੀਆਂ, ਨਾ 1000 ਰੁਪਇਆ ਮਿਲਿਆ, ਜਿਹੜਾ ਮਿਲਦਾ ਸੀ ਉਹ ਵੀ ਖੋਹ ਲਿਆ। ਤੇ ਇਹ ਲੋਕੀ ਜਵਾਬ ਦੇਣਗੇ ਕਿ ਬਾਪੂ ਬੋਹੜ ਦੀ ਯਾਦ ਆਉਂਦੀ ਹੈ ਕਿ ਬਾਪੂ ਬੋਹੜ ਦੇ ਸੇਵਾ ਦੇ ਨਾਲ ਖੜ੍ਹੇ ਆ, ਉਹਨਾਂ ਦੀ ਸਹੂਲਤਾਂ ਦੇ ਨਾਲ ਖੜ੍ਹੇ ਆ ਕਿ ਤੁਹਾਡੇ ਝੂਠ ਦੇ ਨਾਲ ਖੜ੍ਹੇ ਆ, ਲੋਕੀ ਜਵਾਬ ਦੇਣਗੇ। ਤੇ ਜੇ ਸੱਚੀ ਸ਼ਰਧਾਂਜਲੀ ਬਾਦਲ ਸਾਹਿਬ ਨੂੰ ਦੇਣੀ ਹੈ ਤਾਂ ਮੈਂ ਬੇਨਤੀ ਕਰਦੀ ਹਾਂ, ਇਹੋ ਜਿਹੀ ਤਕੜੀ ਤਕੜੀ ਕਰਕੇ ਵੋਟਾਂ ਪਾਓ ਤਾਂ ਕਿ ਜਿੱਥੇ ਬਾਪੂ ਬੈਠੇ ਨੇ, ਦੇਸ਼ ਨੂੰ, ਦੁਨੀਆ ਨੂੰ ਤੇ ਬਾਪੂ ਨੂੰ ਪਤਾ ਲੱਗ ਜਾਏ। ਜਿੰਨੀ ਵੋਟਾਂ ਤੁਹਾਡੇ ਹੁੰਦੇ ਹੋਏ ਪੈਂਦੀ ਸੀਗੀਆਂ, ਉਸ ਤੋਂ ਚਾਰ ਗੁਣਾ ਵੱਧ ਹੁਣ ਲੋਕਾਂ ਨੇ ਪਾਈਆਂ। ਜਿਸ ਬਾਪੂ ਨੇ ਕਦੇ ਵਿਤਕਰਾ ਨਹੀਂ ਕੀਤਾ, ਕਾਰਡ ਬਣਾਇਆ ਤੇ ਹਰ ਪਾਰਟੀ ਦਾ ਬਣਾਇਆ, ਸ਼ਗਨ ਦਿੱਤਾ ਤੇ ਉਹਨਾਂ ਦੀ ਧੀਆਂ ਨੂੰ ਵੀ ਦਿੱਤਾ, ਮੋਟਰਾਂ ਦਿੱਤੀਆਂ ਉਹਨਾਂ ਨੂੰ ਵੀ ਦਿੱਤਾ, ਕੋਈ ਪੱਖਪਾਤ ਨਹੀਂ ਕੀਤਾ। ਅੱਜ ਉਸ ਬਾਪੂ ਦੀ ਯਾਦ ਨੂੰ ਮੋਹਰ ਲਾਓ, ਇਹ ਝੂਠੀ ਪਾਰਟੀਆਂ ਨੂੰ ਸਬਕ ਸਿਖਾਓ ਕਿ ਪੰਜਾਬ ਹੁਣ ਝੂਠ ਨਹੀਂ ਬਰਦਾਸ਼ਤ ਕਰੂਗਾ। ਹੁਣ ਪੰਜਾਬ ਸੱਚੀ ਸੁੱਚੀ ਤੱਕੜੀ ਦੇ ਨਾਲ ਖੜੂਗਾ, ਬਾਪੂ ਦੇ ਯਾਦ ਦੇ ਨਾਲ ਖੜੂਗਾ ਤੇ ਉਹ ਸਰਕਾਰ ਲੈ ਕੇ ਆਊਗਾ ਜਿਹਦੇ ਨਾਲ ਸਾਡੇ ਕਾਰਡ ਦੁਬਾਰਾ ਬਹਾਲ ਹੋਣ, ਸਾਨੂੰ ਮਕਾਨਾਂ ਦੇ ਚੈੱਕ ਮਿਲਣ, ਸਾਨੂੰ ਨੌਕਰੀਆਂ ਮਿਲਣ, ਸਾਨੂੰ ਮੋਟਰਾਂ ਦੇ ਕਨੈਕਸ਼ਨ ਮਿਲਣ ਤੇ ਆ ਨਸ਼ੇ ਜਿਹੜੇ ਗਲੀ ਗਲੀ 'ਚ ਇਹਨਾਂ ਨੇ ਫੇਰ ਤੇ ਨੌਜਵਾਨੀ ਖਤਮ ਕਰਤੀ ਹੈ। ਸਹੁੰਆਂ ਖਾਧੀਆਂ ਸੀ ਨਸ਼ੇ ਖਤਮ ਕਰਨਗੇ, 10 ਦਿਨਾਂ 'ਚ ਖਤਮ ਕਰਨ ਦੀ ਗਾਰੰਟੀ ਝਾੜੂ ਨੇ ਦਿੱਤੀ ਸੀ। ਖਤਮ ਤਾਂ ਕੀ ਕਰਨਾ ਹੈ, ਖਤਮ ਪੰਜਾਬ ਦੇ ਪੁੱਤ ਕਰ ਦਿੱਤੇ। ਮਾਵਾਂ ਨੂੰ ਪੁੱਛੋ, ਜੇ ਨਸ਼ੇ ਖਤਮ ਕਰਨੇ ਨੇ ਤੇ ਉਸ ਤਕੜੀ ਨੂੰ ਲੈ ਕੇ ਆਓ। 10 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਸੀ, ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀਗਾ, ਕਿਉਂਕਿ ਆਹ ਤਕੜੀ ਤੁਹਾਡੀ ਉਹ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ, ਨਸ਼ਾ ਵੀ ਫੜਦੀ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਤੇ ਇਹਨਾਂ ਨੇ ਉਹਨਾਂ ਮਗਰਮੱਛਾਂ ਦੇ ਨਾਲ ਹਿੱਸੇ ਪਾਤੇ, ਪੈਸੇ ਮਹੀਨੇ ਬੰਨ੍ਹ ਲਏ, ਪੈਸੇ ਪਹੁੰਚਣੇ ਚਾਹੀਦੇ ਨੇ। ਜਾਓ ਖਾ ਜਾਓ ਪੰਜਾਬ ਦੀ ਜਵਾਨੀ ਨੂੰ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਤੁਹਾਡੇ ਬੱਚਿਆਂ ਦੀ ਜਾਨ ਲੈ ਕੇ ਕਮਾਈਆਂ ਕਰ ਲਏ ਨੇ।